ਆਇਓ ਰਵਿੰਦਰ ਜੀ, 30 ਸੈਕਿੰਡ ਲੈਣੇ ਆ, ਇਧਰ ਨੂੰ ਕੈਮਰੇ ਘੁਮਾਇਓ। ਇੱਕ ਵੱਡਾ ਐਲਾਨ ਹੋਣ ਜਾ ਰਿਹਾ ਮੰਡੀ ਨਿਹਾਲ ਸਿੰਘ ਵਾਲੇ ਦੇ ਵੱਡੇ ਕਬੱਡੀ ਕੱਪ ਤੇ। ਤਾਂਬਿਆ ਆ ਜਾ, ਟੇਢਾ ਜਾ ਦੇਖੀ ਜਾਣਾ। ਬਾਈ ਸਵਰਨਾ ਕਿੱਥੇ ਆ? ਸਵਰਨਾ ਬਾਈ, ਗੱਗੂ ਸਵਰਨੇ ਬਾਈ। ਬਾਈ ਆ ਗਿਆ। ਮੈਂ ਕਿਹਾ ਯਾਰ ਪਹਿਲਾਂ ਸਾਨੂੰ ਗੱਲ ਤੋਰ ਲੈਣ ਦੇ, ਬਾਈ ਨੇ ਤੀਰ ਟਿਕਾਣੇ ਲਾਈ ਦੇਣਾਗਾ। ਜਿਹੜਾ ਮੇਰੇ ਵਰਗੇ ਮਾਤੜ ਬੰਦਿਆਂ ਨੂੰ ਨਿਊਜ਼ੀਲੈਂਡ, ਆਕਲੈਂਡ ਭੇਜ ਸਕਦਾ, ਕੁਝ ਵੀ ਕਰ ਸਕਦਾ ਬਾਈ। ਲਓ ਪਹਿਲਾਂ ਆਪਾਂ ਬਾਈ ਦੀ ਗੱਲ ਕਰਦੇ ਹਾਂ। ਅੱਜ ਮੰਡੀ ਨਿਹਾਲ ਸਿੰਘ ਵਾਲਾ ਇਸ ਵੱਡੇ ਕਬੱਡੀ ਕੱਪ ਤੇ ਇੱਕ ਵੱਡਾ ਐਲਾਨ ਆ। ਬਾਈ ਤੁਹਾਨੂੰ ਪਤਾ ਵੀ 22 ਮਾਰਚ ਨੂੰ ਆਸਟ੍ਰੇਲੀਆ 'ਚ ਵੱਡਾ ਕਬੱਡੀ ਕੱਪ ਬ੍ਰਿਸਬੇਨ ਦੇ ਵਿੱਚ ਕਰਵਾ ਰਹੇ ਆ। ਧਾਮੀ ਬਾਈ ਕਹਿੰਦਾ ਵੀ ਦੁੱਕੀ ਜਿਹੜਾ 22 ਮਾਰਚ ਨੂੰ ਮੇਲਾ ਹੋਣਾ।
Hello, hello.
Hello. ਜਿਹੜਾ 22 ਮਾਰਚ ਨੂੰ ਆਸਟ੍ਰੇਲੀਆ ਦੇ ਵਿੱਚ ਮੇਲਾ ਹੋਣਾ, ਉਹਦੀ ਗਰਾਊਂਡ ਜਿਹੜੀ ਤਿਆਰ ਕਰਨ ਦੇ ਲਈ ਦੁੱਕੀ ਨੂੰ ਸਪੈਸ਼ਲ ਆਸਟ੍ਰੇਲੀਆ ਬੁਲਾਇਆ ਜਾਣਾ। ਜ਼ੋਰ ਦੀਆਂ ਤਾੜੀਆਂ ਮਾਰ ਦਿਓ ਮੇਰੇ ਵੀਰੋ। ਬਾਕੀ ਬਾਈ ਕਹਿੰਦਾ ਵਾਹਿਗੁਰੂ ਜਾਣਦਾ ਹਨਾ, ਕਦੇ ਮੁੱਠੀ ਵਿੱਚ ਬੰਦਾ, ਕਦੇ ਥੱਬਿਆਂ 'ਚ ਹੁੰਦਾ, ਕਦੇ ਪੰਜੀ ਚੌਕੀ ਵਿੱਚ, ਕਦੇ ਨੱਬਿਆਂ 'ਚ ਹੁੰਦਾ। ਲੈ ਵੀ ਦੁੱਕੀ ਤੂੰ ਭਾਵੁਕ ਹੋ ਗਿਆ, ਇਹ ਤੇਰਾ ਸਤਿਕਾਰ ਹੈ, ਤੈਨੂੰ ਪਿਆਰ ਕਰਦਾ ਸਮੁੱਚਾ ਕਬੱਡੀ ਜਗਤ। 22 ਮਾਰਚ ਵਾਲੇ ਕਬੱਡੀ ਕੱਪ ਤੇ ਸਵਰਨਿਆ ਆ ਤੇ ਦੁਨੀਆ ਦੇ ਵਿੱਚ ਗੱਲ ਹੋ ਜਾਣੀ ਆ। ਬਹੁਤ ਬਹੁਤ ਧੰਨਵਾਦ। ਔਰ ਆਸਟ੍ਰੇਲੀਆ ਦੇ ਵਿੱਚ ਸਾਡਾ ਬਾਈ ਕਰੂ ਸੇਵਾ। ਆਓ ਉਸਤਾਦ ਜੀ ਰੁਪਿੰਦਰ ਜਲਾਲ ਜੀ।
ਲੈ ਵੀ ਬਾਈ, ਇੱਕ ਗੱਲ ਹੋਰ ਮੈਂ ਸਾਂਝੀ ਕਰਦਾ ਰੁਪਿੰਦਰ ਵੀਰੇ, ਇੱਕੋ ਮਿੰਟ, ਮੈਂ ਮਾਫੀ ਚਾਹੁੰਦਾ ਹੈ, ਤੁਸੀਂ ਸਾਡੇ ਵੱਡੇ ਐ। ਆਹ ਜਿਹੜੀ ਇੱਥੇ ਗੱਲ ਬੋਲੀ ਗਈ ਹੈ ਨਾ, ਇਹ ਤੇ ਹੁਣ ਬੋਲੀ ਗਈ ਹੈ। ਮੈਂ ਉਹ ਸਾਹਮਣੇ ਬੈਠਾ ਸੀਗਾ ਬਾਈ, ਕੈਮਰਾ ਮਾੜਾ ਜਿਹਾ ਨਾ ਅਮਰੀਕ ਤੇ ਘੁਮਾ ਦੀਂ। ਅਮਰੀਕ ਨੇ ਮੈਨੂੰ ਹਾਸੇ ਵਿੱਚ ਹੀ ਕਹਿਤਾ, ਇਹ ਇੱਥੇ ਨਾ ਫੌੜਾਂ ਮਾਰਦਾ ਸੀਗਾ ਬਾਈ ਦੁੱਕੀ ਭਿੰਡਰ। ਅਮਰੀਕ ਨੇ ਮੈਨੂੰ ਹਾਸੇ 'ਚ ਹੀ ਕਹਿਤਾ ਹੈ, ਕਹਿੰਦਾ ਲਲਤੋਂ ਵਾਲਿਆ ਭੱਜ ਕੇ ਦੁੱਕੀ ਨੂੰ ਏਦਾਂ ਕਿਹਾ ਵੀ ਆਉਂਦੇ ਸਾਲ ਇੱਥੇ ਘਾਹ ਲੱਗ ਜਾਣਾ ਹੈ। ਪਰ ਉਹ ਗੱਲ ਜਿਹੜੀ ਹੈ ਨਾ, ਮਾਲਕ ਨੇ ਕਹਾਈ ਹੈ, ਘਾਹ ਦਰ ਮੈਦਾਨਾਂ ਤੇ ਜਾਊਗਾ। ਇਹ ਵੱਡੀ ਗੱਲ ਬਣ ਗਈ ਹੈ। ਅਮਰੀਕ, ਤੇਰੇ ਬੋਲ ਵੀ ਪੂਰੇ ਹੋ ਗਏ ਤੇ ਵੱਡੇ ਭਰਾਵਾਂ ਨੇ ਗੱਲ ਵੀ ਵੱਡੀ ਬਣਾਤੀ ਹੈ। ਤਾੜੀਆਂ ਲਾ ਦੇ ਜ਼ੋਰਦਾਰ ਦੁੱਕੀ ਭਿੰਡਰ ਦੇ ਲਈ।
ਬਹੁਤ ਬਹੁਤ ਧੰਨਵਾਦ।
ਜੇਕਰ ਤੁਸੀਂ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਡੇ ਕੋਲ ਪਹਿਲਾ ਅਪਡੇਟ ਆਵੇ ਕਬੱਡੀ ਦੀਆਂ। ਧੰਨਵਾਦ।